ਛਿਆਨਵੇਂ ਨਗ ਵੱਡੀਆਂ ਵੱਡੀਆਂ ਬੱਕਰੀਆਂ ਗਈਆਂ ਭਰਾ, ਬੱਚਿਆਂ ਦਾ ਪਤਾ ਹੀ ਨਹੀਂ ਕਿੰਨੇ ਗਏ ਕੁੜੀ। ਕੀ ਕਹਿ ਸਕਦੇ ਭਰਾ, ਤੁਹਾਡੇ ਸਾਹਮਣੇ ਵੀਹ ਬਾਈ ਹਜ਼ਾਰ ਪੱਚੀ ਹਜ਼ਾਰ ਤੋਂ ਘੱਟ ਬੱਕਰੀ ਨਹੀਂ ਆਉਂਦੀ ਗੀ। ਜੇ ਸਰਕਾਰ ਨੂੰ ਕਹਿੰਦੇ ਸਾਡੀ ਲਿਮਟ ਹੀ ਤਾਰ ਦੇ, ਬਸ ਇੰਨੇ ਲਿਮਟ ਹੀ ਮਾਫ ਕਰ ਦੇ, ਹੋਰ ਕੁਛ ਨਹੀਂ ਚਾਹੀਦਾ। ਕੀ ਤਾਂ ਕਹੀਏ ਯਾਰ, ਅਗਲੇ ਨੇ ਕਹਿਣਾ ਅਸੀਂ ਕਿਹੜਾ ਯਾਰ ਕਮਾਈ ਖਾਣੀ ਇਹਨਾਂ ਦੀ। ਦੋ ਸੌ ਸੱਠ ਪੈਂਹਠ ਨਗ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ, ਕਿੰਨੀ ਆਮਦਨ ਸੀ?
ਛਿਆਨਵੇਂ ਨਗ ਵੱਡੀਆਂ ਵੱਡੀਆਂ ਬੱਕਰੀਆਂ ਗਈਆਂ ਭਰਾ, ਬੱਚਿਆਂ ਦਾ ਪਤਾ ਹੀ ਨਹੀਂ ਕਿੰਨੇ ਗਏ ਕੁੜੀ।
ਕਰੀਬ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਕੀ ਕਹਿ ਸਕਦੇ ਭਰਾ, ਤੁਹਾਡੇ ਸਾਹਮਣੇ ਵੀਹ ਬਾਈ ਹਜ਼ਾਰ ਪੱਚੀ ਹਜ਼ਾਰ ਤੋਂ ਘੱਟ ਬੱਕਰੀ ਨਹੀਂ ਆਉਂਦੀ ਗੀ।
ਤੇ ਉਹ ਕੋਈ ਤੁਸੀਂ ਲੋਨ ਵਗੈਰਾ ਵੀ ਲਿਆ ਸੀ?
ਲਿਮਟ ਆ ਭਰਾ ਤਿੰਨ ਲੱਖ ਰੁਪਏ, ਡੇਢ ਲੱਖ ਦੀ ਮੇਰੇ ਨਾਂ ਤੇ, ਡੇਢ ਲੱਖ ਦੀ ਘਰ ਵਾਲੀ ਦੇ ਨਾਂ ਤੇ।
ਤੇ ਹੁਣ ਇੱਧਰ ਡਾਕਟਰ ਆ ਰਹੇ ਆ?
ਹਾਂਜੀ, ਡਾਕਟਰ ਦੋਵੇਂ ਟਾਈਮ ਆ ਰਹੇ ਸੀ।
ਕੋਈ ਕਿਸੇ ਵੱਲੋਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ, ਜੇ ਸਰਕਾਰ ਨੂੰ ਕਹਿੰਦੇ ਸਾਡੀ ਲਿਮਟ ਹੀ ਤਾਰ ਦੇ, ਬਸ ਇੰਨੇ ਲਿਮਟ ਹੀ ਮਾਫ ਕਰ ਦੇ, ਹੋਰ ਕੁਛ ਨਹੀਂ ਚਾਹੀਦਾ।
ਇਹ ਜਿਹੜੀ ਬਿਮਾਰੀ ਹੈ, ਇਹ ਤੁਹਾਡੇ ਲਈ ਇੱਥੇ ਹੈ ਕਿ ਫਰੀਦਕੋਟ ਹੋਰ ਵੀ ਕਿਸੇ?
ਚੱਕ ਹੀ ਪਿੰਡ ਦੱਸੀਆਂ ਜੀ, ਚਾਲੀ ਨਗ ਬਿਆਲੀ ਨਗ ਸੀ ਵਿਚਾਰੇ ਦੇ, ਉਹਦੇ ਵੀ ਮਰ ਗਏ।
ਇਹ ਜਿਹੜੀਆਂ ਹੁਣ ਬੱਕਰੀਆਂ ਮਰੀਆਂ, ਕਿੰਨੇ ਸਮੇਂ ਦੇ ਵਿੱਚ?
ਇਹ ਮਾਘੀ ਵਾਲੇ ਦਿਨ ਤੋਂ ਮਰੇ। ਪਹਿਲਾਂ ਇੱਕ ਇੱਕ ਦੋ ਦੋ ਕਰਕੇ ਪਹਿਲਾਂ ਮਰਦੇ ਸੀ ਕਿ ਚੱਲ ਕੋਈ ਨਹੀਂ ਨਮੂਨੀਆ ਹੋਊਗਾ, ਚੱਲ ਕੋਈ ਨਹੀਂ ਯਾਰ, ਇਹ ਇੰਨਾ ਕੁ ਤਾਂ ਹੁੰਦਾ ਰਹਿੰਦਾ। ਮਾਘੀ ਵਾਲੇ ਦਿਨ ਤੋਂ ਤਾਂ ਬਸ ਸਤਨਾਮ ਹੀ ਹੋ ਗਿਆ ਕੰਮ ਭਰਾ।
ਤੇ ਰੋਜੀ ਰੋਟੀ ਇਸੇ ਤੇ ਸੀ?
ਇਹ ਕੁਛ ਸੀ ਸਾਰਾ। ਹੁਣ ਤੱਕ ਜੋੜੀਆਂ ਹੀ ਸੀ ਬਸ, ਵੇਚੀ ਨਹੀਂ ਸੀ ਕੋਈ।
ਕੀ ਮੰਗ ਕਰਦੇ?
ਕਦੇ ਕੋਈ ਪੱਠ ਨਹੀਂ ਵੇਚੀ ਸੀ, ਆਖਣਾ ਯਾਰ ਨਾਲ ਰਲ ਜੂਗੀ ਯਾਰ, ਯਾਰ ਕਿਆ ਨਾਲ ਰਲ ਜਾਣਗੀਆਂ ਯਾਰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਦੇ 'ਚ ਇੱਕ ਮਾਤਾ ਮੇਰੇ ਘਰ ਵਾਲੀ, ਇੱਕ ਗੁੜੀਆ ਬਸ ਮੈਂ।
ਕੀ ਮੰਗ ਕਰਦੇ?
ਮੰਗ ਕੀ ਕਰਨੀ ਭਰਾ ਜੀ, ਤੇ ਕੋਲ ਕਰਨੀ ਸੀ ਉਹੀ ਲੈ ਗਿਆ ਖੋ ਕੇ, ਕਿਹਨੂੰ ਕਹੀਏ ਯਾਰ। ਅਗਲੇ ਨੇ ਕਹਿਣਾ ਅਸੀਂ ਕਿਹੜਾ ਯਾਰ ਕਮਾਈ ਖਾਣੀ ਇਹਨਾਂ ਦੀ।
ਮੈਂ ਕੰਮਿਆਣੇ ਰੋਡ ਜਰਮਨ ਕਲੋਨੀ ਦਾ ਰਹਿਣ ਵਾਲਾ ਅਤੇ ਸਾਡੀਆਂ ਇੱਥੇ ਬੱਕਰੀਆਂ, ਮੇਰੇ ਵੱਡੇ ਭਾਈ ਦੀਆਂ ਬੱਕਰੀਆਂ ਛਿਆਨਵੇਂ ਦੇ ਲਗਭਗ ਵੱਡੀਆਂ ਬੱਕਰੀਆਂ, ਬਾਕੀ ਛੋਟੇ ਬੱਚੇ ਪਤਾ ਨਹੀਂ ਕਿੰਨੇ ਕੁ ਗੁਜ਼ਰ ਗਏ। ਅਤੇ ਸਾਨੂੰ ਸਰਕਾਰ ਮੂਹਰੇ ਅਪੀਲ ਕੀਤੀ ਜਾਂਦੀ ਹੈ ਵੀ ਜਿੰਨੀ ਥੋੜ੍ਹੀ ਤੋਂ ਜਿੰਨੀ ਮਦਦ ਹੋ ਸਕੇ ਤਾਂ ਕਰੋ, ਕਿਉਂਕਿ ਬ
ਇਹ ਕੀ ਪ੍ਰੋਬਲਮ ਕੀ ਦੱਸ ਰਹੇ ਡਾਕਟਰ?
ਇਹ ਕੋਈ ਇੱਦਾਂ ਦਾ ਵਾਇਰਸ ਆਇਆ, ਪੀ ਪੀ ਏ, ਕੋਈ ਇੱਦਾਂ ਦੀ ਬਿਮਾਰੀ ਆਈ ਹੈ ਜੀ, ਉਹ ਵਾਇਰਸ ਨਾਲ ਹੋ ਰਿਹਾ ਸਭ ਕੁਝ ਨੁਕਸਾਨ।
ਤੇ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਹੋਇਆ ਕਿ ਇਹ ਪਹਿਲੀ ਵਾਰ ਹੋਇਆ?
ਨਹੀਂ, ਪਹਿਲੀ ਵਾਰੀ ਹੋਇਆ ਜੀ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ।
ਪਹਿਲੀ ਵਾਰ ਜ਼ਿੰਦਗੀ 'ਚ ਹੋਇਆ, ਪਹਿਲਾਂ ਤਾਂ ਇੰਨੀਆਂ ਇਕੱਠੀਆਂ ਨਹੀਂ ਕਰਦੇ ਇਸ ਤਰ੍ਹਾਂ।
ਵਿਚਾਰੀਆਂ ਪੰਦਰਾਂ ਪੰਦਰਾਂ ਇਕੱਠੀਆਂ ਮਰ ਜਾਂਦੀਆਂ ਸੀ, ਮੁੜ ਕੇ ਉਹਨਾਂ ਨੂੰ ਵਿਚਾਰੀਆਂ ਨੂੰ ਦਫਨਾਉਣਾ ਪੈਂਦਾ ਸੀ। ਬਾਈ ਦਾ ਆਪ ਖੁਦ ਨਹੀਂ ਨਹੀਂ ਇਸ ਦੀ ਇਸ ਤਰ੍ਹਾਂ ਬਿਮਾਰੀ ਕਦੇ ਨਹੀਂ ਆਈ ਕਦੇ ਵੀ ਜੀ।
ਪਰ ਇਸ ਤਰ੍ਹਾਂ ਦੀ ਬਿਮਾਰੀ ਤਾਂ ਨਹੀਂ?
ਪੰਦਰਾਂ ਪੰਦਰਾਂ ਮਰ ਜਾਂਦੀਆਂ ਸੀ, ਵਿਚਾਰਾ ਵਿੱਚ ਬੈਠਾ ਰਹਿੰਦਾ ਸੀਗਾ। ਹੁਣ ਵਿਚਾਰੇ ਦਾ ਕਿਉਂਕਿ ਇਹਨਾਂ ਧੀਆਂ ਪੁੱਤਾਂ ਨੂੰ ਪਾਲੀਆਂ ਸੀ ਵਿਚਾਰੇ ਨੇ, ਬਾਈ ਨੇ, ਅਤੇ ਇਸੇ ਕਰਕੇ ਫਿਰ ਇਹ ਸਾਨੂੰ ਕਹਿੰਦਾ ਸੀਗਾ, ਮੈਂ ਨਾਲ ਹੀ ਮੇਰਾ ਘਰ ਸੀ ਇਹਨਾਂ ਦੇ, ਮੁੜ ਕੇ ਸਾਨੂੰ ਦਫਨਾਉਣੀਆਂ ਪੈਂਦੀਆਂ ਸੀ ਵਿਚਾਰੀਆਂ। ਇਹਦਾ ਤਾਂ ਬਾਈ ਦਾ ਤਾਂ ਜੀਅ ਨਹੀਂ ਕਰਦਾ ਸੀਗਾ, ਕਿਉਂਕਿ ਇਹਨੇ ਧੀਆਂ ਪੁੱਤਾਂ ਨੂੰ ਪਾਲੀਆਂ ਸੀਗੀਆਂ, ਪਰਿਵਾਰ ਨੂੰ ਪਰਿਵਾਰ ਦਾ ਪਰਿਵਾਰ ਨੂੰ ਰੱਖੀਆਂ ਸੀਗੀਆਂ ਇਹਨਾਂ ਨੇ। ਬਹੁਤ ਸੇਵਾ ਇਹਨਾਂ ਨੇ ਕੀਤੀ। ਇੱਕ ਆਵਾਜ਼ ਮਾਰਦੇ ਸੀ, ਉਹਦੀ ਭੱਜੀਆਂ ਆਉਂਦੀਆਂ ਸੀ ਪਿੱਛੇ।
ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸੁੱਤ ਲੈਣ ਆਇਆ?
ਨਹੀਂ, ਕੋਈ ਨਹੀਂ ਆਇਆ ਹਜੇ ਤੱਕ ਜੀ।
ਸਰ, ਸਾਡੇ ਹਿਸਾਬ ਨਾਲ ਪੰਦਰਾਂ ਤੋਂ ਵੀਹ ਹੈ। ਡਾਕਟਰ ਸਾਹਿਬ ਨੇ ਜਿਹੜੀ ਸਾਨੂੰ ਰਿਪੋਰਟ ਦਿੱਤੀ ਹੈ, ਪੰਦਰਾਂ ਤੋਂ ਵੀਹ ਦੀ ਡੈਥ ਹੋਈ ਹੈ ਉਹਨਾਂ ਜਦੋਂ ਦੇ ਉਹ ਟਰੀਟਮੈਂਟ ਕਰ ਰਹੇ ਬਾਈ ਤਰੀਕ ਤੋਂ, ਅਤੇ ਇੱਕ ਸੌ ਤੀਹ ਓਨਰ ਕੋਲ ਸੀ ਬੱਕਰੀ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ, ਅਤੇ ਹੁਣ ਤਿੰਨ ਦਿਨ ਤੋਂ ਕੋਈ ਮੋਰਟੈਲਿਟੀ ਨਹੀਂ ਹੋਈ, ਸਭ ਠੀਕ ਚੱਲ ਰਿਹਾ ਉਹਨਾਂ ਦਾ।
ਤੇ ਸਰ, ਕਾਰਨਾਂ ਦਾ ਕੁਛ ਪਤਾ ਚੱਲ ਸਕਦਾ?
ਅਤੇ ਇਹ ਪੀ ਪੀ ਆਰ ਕਲੀਨਿਕਲ ਸਿੰਪਟਮ ਤੋਂ ਦੇਖ ਕੇ ਉਹਨਾਂ ਨੇ ਪੀ ਪੀ ਆਰ ਦਾ ਸਸਪੈਕਟ ਦਿੱਤਾ ਸੀ, ਉਹੀ ਟਰੀਟਮੈਂਟ ਦਿੱਤਾ ਅਤੇ ਉਹਦੇ ਹਿਸਾਬ ਨਾਲ ਉਹ ਠੀਕ ਹੋ ਗਏ ਅਤੇ ਬੱਕਰੀਆਂ ਠੀਕ ਹੋ ਰਹੀ ਹੈ। ਡਾਕਟਰ ਸਾਹਿਬ ਸਵੇਰੇ ਅਤੇ ਸ਼ਾਮ ਨੂੰ ਦੋਨੇ ਟਾਈਮ ਸਾਡੀ ਟੀਮ ਜਾਂਦੀ ਹੈ ਨਾਲ ਉਹਨਾਂ ਦੇ ਸਟਾਫ ਦੇ, ਵੀ ਉਹ ਕੰਟਰੋਲ ਹੋਈ ਹੈ ਬਿਮਾਰੀ। ਜਿਹੜੀ ਵੈਕਸੀਨ ਲੱਗਦੀ ਨਾ, ਢਾਈ ਸਾਲ ਤੋਂ ਬਾਅਦ ਲੱਗਦੀ ਹੈ। ਹੁਣ ਸਰਕਾਰ ਨੇ ਵੈਕਸੀਨ ਭੇਜਤੀ ਹੈ, ਕਈ ਪਿੰਡਾਂ 'ਚ ਸਾਡੇ ਵੈਕਸੀਨ ਲੱਗ ਵੀ ਗਈ ਹੈਗੀ ਹੈ, ਕਿਉਂਕਿ ਇਸ ਫਾਰਮ 'ਤੇ ਹਜੇ ਲੱਗ ਨਹੀਂ ਸਕਦੀ ਵੈਕਸੀਨ। ਇਨਸਾਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਸਿਰਫ ਸ਼ੀਪ ਗੋਟ 'ਚ ਹੀ ਹੋਣੀ ਹੈ, ਹਿਊਮਨ 'ਚ ਨਹੀਂ ਹੋਣੀ, ਨਾ ਲਾਰਜ ਐਨੀਮਲ 'ਚ ਵੀ, ਕਾਓ ਬੈਫਲੋ 'ਚ ਵੀ ਨਹੀਂ ਹੋਣੀ ਇਹ ਬਿਮਾਰੀ। ਇਹ ਫ੍ਰੀ ਇਲਾਜ ਹੋ ਰਿਹਾ, ਉਹਦੇ ਕੋਲ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਬੰਦੇ ਕੋਲ। ਸਾਰੀ ਸਰਕਾਰੀ ਦਵਾਈਆਂ ਹੈਗੀਆਂ ਸੀ, ਉਹਨਾਂ ਦਾ ਅਸੀਂ ਟਰੀਟਮੈਂਟ ਕੀਤਾ ਅਤੇ ਇੰਪਰੂਵਮੈਂਟ ਕਾਫੀ ਹੋ ਗਈ ਹੈ ਇਹਦੀ। ਇਹ ਵੀ ਹੁਣ ਵੈਕਸੀਨ ਦਿੰਦੇ ਆ ਬਹੁਤ ਸਾਰੇ ਲੋਕ, ਫ੍ਰੀ ਆਫ ਕੋਸਟ ਹੀ ਹੁੰਦੀ ਵੈਕਸੀਨ ਸਾਰੀ, ਇੱਕ ਗਲ ਘੋਟੂ ਦੀ ਹੁੰਦੀ ਭਾਵੇਂ, ਬਾਕੀ ਸਾਰੀ ਵੈਕਸੀਨ ਜਿੰਨੀ ਵੀ ਆਉਂਦੀ, L S D, F M D, sorry free of cost ਹੁੰਦੀ ਹੈ।
ਠੀਕ ਹੈ ਸਰ।
ਇਹ ਕਿਉਂਕਿ ਵਾਇਰਲ ਡਿਜ਼ੀਜ਼ ਹੈ ਅਤੇ ਵੈਕਸੀਨ ਹੀ ਪਹਿਲਾਂ ਲਗਵਾ ਕੇ ਰੱਖਣੀ ਪੈਣੀ ਤੁਹਾਨੂੰ, ਬਾਅਦ 'ਚੋਂ ਕੋਈ ਫਾਇਦਾ ਨਹੀਂ। ਜਦੋਂ ਡਿਜ਼ੀਜ਼ ਆਊਟਬ੍ਰੇਕ ਹੋ ਗਈ ਫਿਰ ਕੋਈ ਫਾਇਦਾ ਨਹੀਂ ਹੈਗਾ ਇਹਦਾ ਵੈਕਸੀਨ ਲਗਵਾਉਣ ਦਾ।
ਹੋਰ ਸਰ, ਜੋ ਹੋਰ ਬ- ਬੱਕਰੀ ਪਾਲਕ ਨੇ, ਉਹਨਾਂ ਨੂੰ ਅਪੀਲ ਕਰਦੇ ਹੋ ਵੈਕਸੀਨ ਕਰਵਾ ਲੈਣ ਉਹ ਆਪਣੀ ਬੱਕਰੀਆਂ ਦੀ?
ਹਾਂਜੀ ਹਾਂਜੀ ਜਿਹੜੇ ਵੀ ਹੈਗੇ ਬਾਕੀ ਬੱਕਰੀ ਫਾਰਮ ਫਰੀਦਕੋਟ ਤਹਿਸੀਲ ਦੇ ਤੰਦਰੁਸਤ ਤੰਦਰੁਸਤ ਜਾਨਵਰਾਂ ਦੇ ਲਗਵਾਉਣ ਵੈਕਸੀਨ, ਕਿਉਂਕਿ ਜਿਹੜੇ ਬਿਮਾਰ ਹੈ ਉਹਨਾਂ ਦੇ ਨਹੀਂ ਵੈਕਸੀਨ ਇਹ ਲੱਗ ਸਕਦੀ।
ਜਿਹੜੇ ਤੰਦਰੁਸਤ ਆ ਉਹ।